ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਇਹੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ। ਤੁਹਾਡੇ ਇੱਕ ਸ਼ੇਅਰ ਨਾਲ ਜੋ ਸਾਡਾ ਹੌਸਲਾ ਵੱਧਦਾ ਹੈ ਤੇ ਅਸੀਂ ਤੁਹਾਨੂੰ ਨਵੀਂ ਜਾਣਕਾਰੀ ਦਿੰਦੇ ਹਾਂ ਅਲੱਗ-ਅਲੱਗ ਰਾਜਨੀਤੀ ਬਾਰੇ, ਪੰਜਾਬ ਦੇ, ਕੇਂਦਰ ਸਰਕਾਰ ਦੇ ਮਸਲਿਆਂ ਬਾਰੇ। ਅੱਜ ਅਸੀਂ ਤੁਹਾਨੂੰ Congrass ਪਾਰਟੀ ਦੇ ਬਾਰੇ ਜੋ ਜਾਣਕਾਰੀ ਦੇਣ ਜਾ ਰਹੇ ਹਾਂ ਕਿ Congrass ਪਾਰਟੀ ਦੇ ਵਿੱਚ ਬਹੁਤ ਵੱਡਾ ਬਦਲਾਅ ਹੋਣ ਜਾ ਰਿਹਾ ਹੈ। Congrass ਪਾਰਟੀ ਨੌਜਵਾਨ ਚਿਹਰਿਆਂ ਨੂੰ ਅੱਗੇ ਲਿਆਉਣਾ ਚਾਹੁੰਦੀ ਹੈ ਔਰ ਆਪਣੇ ਜੋ ਬਹੁਤ ਪੁਰਾਣੇ ਕਾਂਗਰਸੀ ਨੇ, ਉਹਨਾਂ ਨੂੰ ਪਿੱਛੇ ਕਰਨਾ ਚਾਹੁੰਦੀ ਹੈ। ਜੋ ਅੱਜ ਕਾਂਗਰਸ ਦੇ ਵਿੱਚ ਇਸ ਬਦਲਾਅ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਕਾਂਗਰਸ ਦੇ ਵਿੱਚ ਪੀੜ੍ਹੀ ਬਦਲਣ ਦਾ ਜੋ ਹੁਣ ਸਮਾਂ ਹੈ, ਇਸ ਦੇ ਬਾਰੇ ਬਿਆਨ ਆਇਆ ਹੈ। ਜੋ ਕਾਂਗਰਸ ਦੇ ਨੌਜਵਾਨ ਲੀਡਰ ਨੇ ਤੇ ਕੇਂਦਰ ਸਰਕਾਰ ਦੇ ਵਿੱਚ, ਸੋ ਮਾਫ ਕਰਨਾ, ਕੇਂਦਰ ਕੇਂਦਰੀ ਕਾਂਗਰਸ ਜੋ ਉਹਨਾਂ ਦੇ ਵਿੱਚ ਉਸ ਟੀਮ ਦੇ ਉਹ ਇੱਕ ਮੈਂਬਰ ਨੇ ਔਰ ਉਹਨਾਂ ਨੇ ਕਿਹਾ ਕਿ ਜੋ ਨੌਜਵਾਨ ਪੀੜ੍ਹੀ ਕਾਂਗਰਸ ਨੂੰ ਮਜ਼ਬੂਤ ਕਰ ਸਕਦੀ ਏ, ਉਹ ਜਿਹੜੇ ਪੀੜ੍ਹੀ ਦਰ ਪੀੜ੍ਹੀ ਬਹੁਤ ਲੰਬੇ ਸਮੇਂ ਤੋਂ ਕਾਂਗਰਸ ਦੇ ਵਿੱਚ ਨੇ, ਉਹਨਾਂ ਨੇ ਲੰਬੇ ਸਮੇਂ ਤੋਂ ਕਾਂਗਰਸ ਨੂੰ ਜਿਹੜਾ ਕਿ ਥੱਲੇ ਨੂੰ ਲੈ ਕੇ ਗਏ ਨੇ, ਹੁਣ ਉਹ ਉਹਨਾਂ ਨੂੰ ਪਿੱਛੇ ਹੋ ਜਾਣਾ ਚਾਹੀਦਾ। ਸੋ All India Congress Committee A I C C the session ਜੋ ਨੌ ਅਪ੍ਰੈਲ ਨੂੰ ਅਹਿਮਦਾਬਾਦ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ, ਉਸ ਦੇ ਵਿੱਚ ਸੰਮੇਲਨ ਲਈ ਕਾਂਗਰਸ ਦੇ ਨੌਜਵਾਨ ਵਰਗ ਜਿਹੜਾ ਪਹੁੰਚਣਾ ਸ਼ੁਰੂ ਹੋ ਗਿਆ, ਜੋ A I C C ਦੇ ਮੈਂਬਰ ਨੇ ਤੇ ਕਾਂਗਰਸ ਦੇ ਹੋਰ ਸੀਨੀਅਰ ਲੀਡਰ ਨੇ। ਉਸ ਤੋਂ ਪਹਿਲਾਂ ਕਿ ਕਾਂਗਰਸ ਦੇ ਜਨਰਲ ਸਕੱਤਰ ਸਚਿਨ ਪਾਇਲਟ ਨੇ ਇਹ ਬਿਆਨ ਦੇ ਕੇ ਵੱਡੀ ਚਰਚਾ ਛੇੜ ਦਿੱਤੀ ਹੈ ਕਿ ਜਿਹੜੇ ਲੰਬੇ ਸਮੇਂ ਤੋਂ ਕਾਂਗਰਸ ਦੀ ਪੀੜ੍ਹੀ ਦਰ ਪੀੜ੍ਹੀ ਚੱਲ ਰਹੇ ਨੇ, ਉਹਨਾਂ ਨੂੰ ਹੁਣ ਪਿੱਛੇ ਕਰਨ ਦੀ ਜ਼ਰੂਰਤ ਹੈ। ਜੋ ਅੱਗੇ ਪਹਿਲਾਂ ਉਹਨਾਂ ਦਾ ਦਾਦਾ, ਫਿਰ ਅੱਗੇ ਉਹਨਾਂ ਦਾ ਪੁੱਤਰ, ਅੱਗੇ ਉਹਨਾਂ ਦਾ ਪੁੱਤਰ, ਅੱਗੇ ਉਹਨਾਂ ਦਾ ਪੁੱਤਰ ਜਿਹੜਾ ਚੱਲ ਰਿਹਾ ਹੈ, ਉਹ ਰਿਵਾਜ ਸਾਨੂੰ ਖਤਮ ਕਰਨਾ ਪਵੇਗਾ। ਕਾਂਗਰਸ ਵਿੱਚ ਨੌਜਵਾਨ ਚਿਹਰੇ ਜਿਹੜੇ ਮਿਹਨਤੀ ਨੇ, ਜਿਨ੍ਹਾਂ ਦਾ ਪਿੱਛੇ ਕੋਈ ਵੀ ਰਾਜਨੀਤੀ ਨਾਲ ਸੰਬੰਧ ਨਹੀਂ, ਉਹਨਾਂ ਨੂੰ ਜੇਕਰ ਅਸੀਂ ਅੱਗੇ ਲੈ ਕੇ ਆਵਾਂਗੇ ਤਾਂ ਕਾਂਗਰਸ ਮਜ਼ਬੂਤ ਹੋਵੇਗੀ ਔਰ ਉਹ ਬੇਸ਼ੱਕ ਦਿਨ ਰਾਤ ਮਿਹਨਤ ਕਰਨਗੇ। ਜਿਹੜੇ ਪੀੜ੍ਹੀ ਦਰ ਪੀੜ੍ਹੀ ਚੱਲੀ ਜਾ ਰਹੇ ਨੇ, ਉਹ ਨਾ ਤਾਂ ਮਿਹਨਤ ਕਰਦੇ ਨੇ ਤੇ ਨਾ ਹੀ ਉਹ ਲੋਕਾਂ ਨੂੰ, ਆਮ ਵਰਕਰਾਂ ਨੂੰ ਮਿਲਦੇ ਨੇ। ਉਹ ਸਿਰਫ ਇਹੀ ਸਮਝਦੇ ਨੇ ਕਿ ਉਹਨਾਂ ਦੀ ਸੀਟ ਪੱਕੀ ਏ, ਉਹਨਾਂ ਨੂੰ ਕੋਈ ਹਿਲਾ ਨਹੀਂ ਸਕਦਾ। ਪੈਸੇ ਦੇ ਜ਼ੋਰ ਨਾਲ ਜਾਂ ਜਦੋਂ ਲੋਕ ਸਰਕਾਰ ਬਦਲਣਾ ਚਾਹੁੰਦੇ ਤਾਂ ਉਦੋਂ ਉਸ ਦਾ ਫਾਇਦਾ ਉਠਾ ਕੇ ਉਹ ਸੀਟ ਜਿੱਤ ਜਾਂਦੇ ਨੇ ਤੇ ਲੋਕ ਵਿਚਾਰੇ ਵੀ ਕੀ ਕਰਨ, ਲੋਕਾਂ ਕੋਲ ਹੋਰ ਕੁਝ ਹੈ ਨਹੀਂ। ਔਰ ਜੇ ਬੀਜੇਪੀ ਨਹੀਂ ਤਾਂ ਫਿਰ ਕਾਂਗਰਸ ਨੂੰ ਲੋਕ ਵੋਟ ਪਾਉਂਦੇ ਨੇ ਤੇ ਵੋਟ ਕਾਂਗਰਸ ਨੂੰ ਨਾ ਤਾਂ ਫਿਰ ਬੀਜੇਪੀ ਨੂੰ ਪਾਉਂਦੇ ਨੇ। ਬਸ ਲੋਕ ਜਿਹੜੇ ਉਹ ਪੀੜ੍ਹੀ ਦਰ ਪੀੜ੍ਹੀ ਜੁੜੇ ਹੋਏ ਨੇ, ਉਹ ਇਸ ਕਰਕੇ ਜਿੱਤਦੇ ਨੇ, ਨਾ ਕਿ ਉਹਨਾਂ ਦਾ ਕੋਈ ਪਾਰਟੀ ਦੇ ਪ੍ਰਤੀ ਜਿਹੜਾ ਕੰਮ ਹੁੰਦਾ, ਨਾ ਹੀ ਪਾਰਟੀ ਦੇ ਪ੍ਰਤੀ ਉਹ ਕੋਈ ਮਿਹਨਤ ਕਰਦੇ ਨੇ। ਸਚਿਨ ਪਾਇਲਟ ਨੇ ਅੱਜ ਅਜਿਹਾ ਬਿਆਨ ਦਿੱਤਾ ਹੈ ਜਿਸ ਨਾਲ ਹੁਣ ਕਾਂਗਰਸ ਦੇ ਉਹ ਜਿਹੜੇ ਪੀੜ੍ਹੀ ਦਰ ਪੀੜ੍ਹੀ ਚੱਲੇ ਆ ਰਹੇ, ਉਹਨਾਂ ਦਾ ਭਵਿੱਖ ਜਿਹੜਾ ਖਤਰੇ ਵਿੱਚ ਲੱਗੇਗਾ। ਸੋ ਉਹਨਾਂ ਨੇ ਕਿਹਾ ਕਿ ਜੋ ਇਹ ਪ੍ਰਕਿਰਿਆ ਲੰਬੇ ਸਮੇਂ ਤੋਂ ਜਾਰੀ ਹੈ, ਇਸ ਨੂੰ ਅਸੀਂ ਤੋੜਾਂਗੇ। ਪਾਇਲਟ ਨੇ ਕਿਹਾ ਕਿ ਨੌਜਵਾਨ ਆਗੂ ਪਾਰਟੀ ਅੰਦਰ ਜ਼ਿੰਮੇਵਾਰੀਆਂ ਨੂੰ ਲੈ ਕੇ ਅੱਗੇ ਵਧ ਰਹੇ ਹਨ ਅਤੇ ਨਤੀਜੇ ਵੀ ਚੰਗੇ ਦੇ ਰਹੇ ਹਨ। ਜੇ ਕੋਈ ਪਹਿਲੀ ਵਾਰ ਰਾਜਨੀਤੀ ਵਿੱਚ ਨੌਜਵਾਨ ਆਉਂਦਾ ਹੈ, ਉਸ ਨੂੰ ਜਦੋਂ ਟਿਕਟ ਦਿੱਤੀ ਜਾਂਦੀ ਹੈ, ਉਹ ਸਫਲਤਾ ਹਾਸਲ ਕਰਦਾ ਹੈ ਤੇ ਉਹ ਪਾਰਟੀ ਲਈ ਬਹੁਤ ਮਜ਼ਬੂਤੀ ਤਰ੍ਹਾਂ ਕੰਮ ਕਰਦਾ ਹੈ। ਪੁੱਛੇ ਜਾਣ ਤੇ ਕਿ ਕਾਂਗਰਸ ਅੰਦਰ ਪੀੜ੍ਹੀ ਦਰ ਪੀੜ੍ਹੀ ਦੀ ਤਬਦੀਲੀ ਦਾ ਸਮਾਂ ਆ ਗਿਆ, ਉਹਨਾਂ ਨੇ ਕਿਹਾ ਉਹਨਾਂ ਕਿਹਾ ਕਿ ਕੋਈ ਬਦਲਾਅ ਰਾਤੋਂ ਰਾਤ ਨਹੀਂ ਹੁੰਦਾ, ਇਹ ਹੌਲੀ ਹੌਲੀ ਹੁੰਦਾ ਹੈ। ਸੋ ਕਾਂਗਰਸ ਜੋ ਪਛੜੇ ਵਰਗਾਂ ਲਈ, ਔਰਤਾਂ ਲਈ, ਨੌਜਵਾਨਾਂ ਲਈ, ਅਨੁਸੂਚਿਤ ਜਾਤੀਆਂ ਲਈ, ਅਨੁਸੂਚਿਤ ਕਬੀਲਿਆਂ ਲਈ, ਘੱਟ ਗਿਣਤੀ ਲਈ, ਜੋ ਭਾਰਤ ਦੀ ਆਬਾਦੀ ਦਾ ਸਭ ਤੋਂ ਵੱਡਾ ਹਿੱਸਾ ਨੇ, ਇਸ ਵਿੱਚ ਆਪਣਾ ਆਧਾਰ ਮਜ਼ਬੂਤ ਕਰਨ ਲਈ ਸੁਚੇਤ ਤੌਰ ਤੇ ਕੰਮ ਕਰ ਰਹੀ ਹੈ। ਇਹ ਉਹ ਵਰਗ ਹਨ ਜੋ ਸਾਡੀ ਆਬਾਦੀ ਦੇ ਸਭ ਤੋਂ ਵੱਡਾ ਹਿੱਸਾ ਹਨ ਤੇ ਇਹਨਾਂ ਵਰਗਾਂ ਦੀ ਢੁਕਵੀਂ ਨੁਮਾਇੰਦਗੀ ਜ਼ਰੂਰੀ ਹੈ। ਸੋ ਉਹਨਾਂ ਨੇ ਕਿਹਾ ਕਿ ਬਦਲਾਅ ਆਪਣੇ ਆਪ ਆ ਰਿਹਾ ਹੈ, ਬਹੁਤ ਸਾਰੇ ਲੋਕ ਲੀਡਰਸ਼ਿਪ ਰੋਲ ਨਿਭਾ ਰਹੇ ਹਨ, ਚਾਹੇ ਉਹ ਸੰਸਦ ਦੇ ਮੈਂਬਰ ਹੋਣ ਜਾਂ ਪਾਰਲੀਮੈਂਟ ਦੇ ਬਾਹਰ ਹੋਣ, ਰਾਜਾਂ ਦੇ ਵਿੱਚ ਹੋਵੇ ਜਾਂ A I C C committee ਦੇ ਵਿੱਚ ਨਵੇਂ ਲੋਕਾਂ ਦੀ ਨਿਯੁਕਤੀ ਨੂੰ ਲੈ ਕੇ ਨੌਜਵਾਨਾਂ, ਹੁਣ ਜਿਹੜੇ ਨੌਜਵਾਨ ਨੇ ਉਹਨਾਂ ਦੀ ਲੀਡਰਸ਼ਿਪ ਵਿੱਚ ਅਹਿਮ ਰੋਲ ਨਿਭਾ ਰਹੇ ਹਨ, ਜ਼ਿੰਮੇਵਾਰੀ ਨਿਭਾ ਰਹੇ ਹਨ। ਪਾਇਲਟ ਨੇ ਕਿਹਾ ਕਿ ਅਸੀਂ ਦੋ ਹਜ਼ਾਰ ਪੱਚੀ ਨੂੰ ਪਾਰਟੀ ਕਾਡਰ ਨੂੰ ਮੁੜ ਸੁਰਜੀਤ ਕਰਨ ਅਤੇ ਊਰਜਾਵਾਨ ਬਣਾਉਣ ਦਾ ਸਾਲ ਜਿਹੜਾ ਬਣਾਉਣ ਲਈ ਵਚਨਬੱਧ ਹਾਂ। ਸੋ ਅਸੀਂ ਪਾਰਟੀ ਨੂੰ ਵਿਚਾਰਧਾਰਕ ਤੌਰ ਤੇ ਹੋਰ ਮਜ਼ਬੂਤ ਹੁੰਦੀ ਦੇਖਾਂਗੇ। ਪ੍ਰਭਾਵਸ਼ਾਲੀ ਲੋਕਾਂ ਨੂੰ ਵਧੇਰੇ ਜ਼ਿੰਮੇਵਾਰੀ ਦਿੰਦੇ ਹੋਏ ਇਹ ਯਕੀਨੀ ਬਣਾਉਣਾ ਚਾਹੁੰਦੇ ਹਾਂ ਕਿ ਜੋ ਕੰਮ ਨਹੀਂ ਕਰ ਰਹੇ ਹਨ, ਉਹਨਾਂ ਦੀ ਥਾਂ ਸਖਤ ਮਿਹਨਤ ਕਰਨ ਵਾਲੇ ਨੌਜਵਾਨ ਆਗੂਆਂ ਨੂੰ ਅੱਗੇ ਲਿਆਂਦਾ ਜਾਵੇ ਤੇ ਉਹਨਾਂ ਦੀ ਛੁੱਟੀ ਕਰਵਾਈ ਜਾਵੇ ਕਾਂਗਰਸ ਪਾਰਟੀ ਦੇ ਵਿੱਚ। ਇਸ ਨੂੰ ਲੈ ਕੇ ਜੋ ਪੁਰਾਣੇ ਲੀਡਰ ਨੇ ਉਹਨਾਂ ਦਾ ਜਿਹੜਾ ਹੁਣ ਮੁਸ਼ਕਲ ਹੋ ਜਾਵੇਗਾ, ਜੋ ਕਿ ਸਚਿਨ ਪਾਇਲਟ ਆਪਣੀ ਰਾਜਸਥਾਨ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਆਧਾਰ ਹੈ, ਜੋ ਪੰਜਾਬ ਦੇ ਵਿੱਚੋਂ ਇੱਕ ਐਸਾ ਲੀਡਰ ਉੱਥੇ ਜਾ ਕੇ ਉਹਨਾਂ ਦੀ ਜਦੋਂ ਮੁੱਖ ਮੰਤਰੀ ਬਣਨ ਦੀ ਉਹਨਾਂ ਦੇ ਕੋਲ ਬਿਲਕੁਲ ਨਜ਼ਦੀਕੀ ਸੀ, ਤਾਂ ਇੱਥੋਂ ਇੱਕ ਪੰਜਾਬ ਦਾ ਜਿਹੜਾ ਜਿਹਨੂੰ ਕਾਂਗਰਸ ਦਾ ਇੰਚਾਰਜ ਲਾ ਦਿੱਤਾ ਗਿਆ ਉੱਥੇ, ਉਸ ਨੇ ਸਚਿਨ ਪਾਇਲਟ ਦੇ ਜਿਹੜਾ ਉਹ ਮੁੱਖ ਮੰਤਰੀ ਬਣਨ ਦੇ ਉੱਪਰ ਜਾ ਕੇ ਰੋਕ ਲਾ ਦਿੱਤੀ ਔਰ ਉਹ ਆਪਣੇ ਪੁਰਾਣੇ ਮਿੱਤਰ ਨੂੰ ਹੀ ਮੁੱਖ ਮੰਤਰੀ ਦੇ ਤੌਰ ਤੇ ਅੱਗੇ ਲੈ ਕੇ ਆਇਆ। ਜਿਸ ਨੂੰ ਇੰਚਾਰਜ ਲਾਇਆ ਗਿਆ ਸੀ, ਉਸ ਨੇ ਹੀ ਰਾਜਸਥਾਨ ਦੇ ਵਿੱਚ ਵੀ ਬੇੜਾ ਗਰਕ ਕਰ ਦਿੱਤਾ। ਪੰਜਾਬ ਵਿੱਚ ਤਾਂ ਉਹ ਆਪਣੇ ਆਪ ਨੂੰ ਕਰੀ ਰਹੇ ਨੇ ਔਰ ਜਦੋਂ ਰਾਜਸਥਾਨ ਦੇ ਵਿੱਚ ਜਾਂਦੇ ਨੇ ਤਾਂ ਉੱਥੇ ਵੀ ਉਹ ਬੇੜਾ ਗਰਕ ਕਰਕੇ ਆਉਂਦੇ ਨੇ। ਉਹ ਆਪਣੇ ਆਪ ਨੂੰ ਕਹਿੰਦੇ ਸੀ ਕਿ ਅਸੀਂ ਸੱਤਰ ਬਹੱਤਰ ਸੀਟਾਂ ਦਵਾ ਦਿੱਤੀਆਂ ਕਾਂਗਰਸ ਨੂੰ, ਪਰ ਉਹ ਕਾਂਗਰਸ ਦਾ ਉੱਥੇ ਮਲੀਆ ਮੇਟ ਕਰਕੇ ਆਏ ਨੇ, ਜੋ ਕਿ ਉੱਥੇ ਅਸ਼ੋਕ ਗਹਿਲੋਤ ਨਾਲ ਮਿਲ ਕੇ ਉਹਨਾਂ ਨੇ ਕਾਂਗਰਸ ਦਾ ਬੇੜਾ ਧੋਤਾ ਹੈ।